pollywood ਅਖਬਾਰ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਅੱਜ ਦਾ ਇਸ ਸ਼ੋਅ ਦੇ ਵਿੱਚ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੀ ਜਾਣਕਾਰੀ ਲਵਾਂਗੇ। ਇਸ ਦੇ ਨਾਲ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਕੀ ਕੁਝ ਨਵਾਂ ਚੱਲ ਰਿਹਾ ਹੈ, ਉਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਣੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Garry Sandhu ਦੀ। Garry Sandhu ਜਦੋਂ ਵੀ ਪੰਜਾਬ ਆਉਂਦੇ ਨੇ ਤਾਂ ਕੁਝ ਅਜਿਹੀਆਂ ਗੱਲਾਂ ਆਪਣੇ ਲਾਈਵ ਸ਼ੋਜ਼ ਦੇ ਵਿੱਚ ਕਰ ਜਾਂਦੇ ਨੇ ਜੋ ਹਮੇਸ਼ਾ ਹਰ ਇੱਕ ਦੇ ਦਿਲਾਂ ਉੱਤੇ ਰਾਜ ਕਰਦੀਆਂ ਨੇ ਤੇ ਉਹਨਾਂ ਗੀਤਾਂ ਉੱਤੇ ਜਾਂ ਉਹਨਾਂ ਗੱਲਾਂ ਦੇ ਉੱਤੇ Garry Sandhu ਦੀਆਂ ਅਮਲ ਵੀ ਕੀਤਾ ਜਾਂਦਾ ਹੈ। ਇਸੇ ਦੇ ਵਿਚਕਾਰ Garry Sandhu ਦੇ ਵੱਲੋਂ ਇੱਕ ਲਾਈਵ ਸ਼ੋਅ ਪਰਫਾਰਮ ਕੀਤਾ ਗਿਆ ਤੇ ਇਸ ਲਾਈਵ ਸ਼ੋਅ ਦੇ ਵਿੱਚ Garry Sandhu ਨੇ ਆਪਣੇ ਦਿਲ ਦੇ ਦਰਦ ਬਿਆਨ ਕੀਤੇ ਨੇ। ਹਾਲਾਂਕਿ ਸਭ ਤੋਂ ਪਹਿਲਾਂ Garry Sandhu ਆਪਣੇ ਮਾਪਿਓ ਨੂੰ ਲੈ ਕੇ ਭਾਵੁਕ ਹੋਏ ਨੇ। ਉਹਨਾਂ ਨੇ ਇਹ ਗੱਲ ਜਿਹੜੀ ਹੈ ਸਾਰਿਆਂ ਨੂੰ ਆਖੀ ਹੈ ਕਿ ਜੇਕਰ ਤੁਸੀਂ ਅੱਜ ਬਾਹਰ ਕਮਾ ਰਹੇ ਹੋ ਤਾਂ ਆਪਣੇ ਮਾਪਿਓ ਦਾ ਧਿਆਨ ਜ਼ਰੂਰ ਰੱਖੋ। ਜੇਕਰ ਤੁਹਾਡੇ ਮਾਪਿਓ ਠੀਕ ਨਹੀਂ ਨੇ, ਜੇਕਰ ਉਹ ਤੁਹਾਡੇ ਨਾਲ ਨਹੀਂ ਨੇ, ਤਾਂ ਤੁਹਾਡੇ ਕਮਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ, ਕਿਉਂਕਿ ਮਾਪਿਓ ਦਾ ਵੱਡਾ ਦਰਦ ਕਹਿ ਸਕਦੇ ਹਾਂ ਕਿ ਕਿਸੇ ਦਾ ਨਹੀਂ ਹੁੰਦਾ ਤੇ ਅੱਜ ਮੈਂ ਉਹ ਸਭ ਚੀਜ਼ਾਂ ਦਾ ਅਹਿਸਾਸ ਕਰ ਰਿਹਾ, ਤਾਂ ਸਭ ਕੁਝ ਛੱਡੋ ਤੇ ਆਪਣੇ ਮਾਪਿਓ ਕੋਲ ਵਾਪਸ ਜਾਓ। ਹਾਲਾਂਕਿ ਇਸ ਦੌਰਾਨ Garry Sandhu ਨੇ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਹੈ ਕਿ ਉਹ ਦੋ ਹਜ਼ਾਰ ਇੱਕ ਦੇ ਘਰੋਂ ਨਿਕਲੇ ਹੋਏ ਨੇ ਤੇ ਹੁਣ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈ। ਇਸ ਦੇ ਵਿਚਕਾਰ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਜਿਹੜਾ ਸਾਰਿਆਂ ਨੂੰ ਕਰਵਾਇਆ ਤੇ ਨਾਲ ਹੀ ਇਸ ਚੀਜ਼ ਦਾ ਜ਼ਿਕਰ ਵੀ ਕੀਤਾ ਹੈ ਕਿ ਕਿਹਨਾਂ ਸਿਚੁਏਸ਼ਨਸ ਤੋਂ ਫਿਲਹਾਲ Garry Sandhu ਫਿਲਹਾਲ ਚੱਲ ਰਹੇ ਨੇ ਤੇ ਅੱਜ ਜੇਕਰ Garry Sandhu ਦੇ ਮਾਪਿਓ ਨਹੀਂ ਨੇ ਤਾਂ ਉਹ ਕਿਸ ਤਰ੍ਹਾਂ ਦਾ ਬਤੀਤ ਕਰਦੇ ਨੇ, ਸੁਣਦੇ ਹਾਂ Garry Sandhu ਦੀ ਜ਼ੁਬਾਨੀ।
ਜ਼ਿੰਦਗੀ 'ਚ ਸਾਰਾ ਕੁਝ ਕੀਤਾ, ਜੇਲ੍ਹ ਵੀ ਗਿਆ, ਡਿਟੈਂਸ਼ਨ ਸੈਂਟਰ ਵੀ ਕੱਟੇ। ਮੈਂ ਮੈਂ ਦੋ ਹਜ਼ਾਰ ਇੱਕ ਦਾ ਘਰੋਂ ਨਿਕਲਿਆ ਜੀ, ਤੇ ਆ ਦੇਖ ਲਓ ਕਿਹੜਾ ਸਾਲ ਆ ਗਿਆ ਆ, ਪੱਚੀ ਚੱਲਦਾ ਇਹ। ਦੇਖ ਲੈ ਕਿੰਨੇ ਚਿਰ ਦਾ ਨਿਕਲਿਆ ਮੈਂ ਵੀ। ਆਪਣੇ ਆਪ ਲਈ ਤਾੜੀ ਲਾਓ ਪਤੰਦਰੋ, ਆਪਣੇ ਆਪ ਲਈ ਤਾੜੀ। ਪਿੰਡ ਛੱਡ ਕੇ ਆਏ ਆ ਇੱਥੇ ਆਪਾਂ। ਜੇ ਕੋਈ ਜੇ ਕੋਈ ਮੁੜਨਾ ਚਾਹੁੰਦਾ ਤਾਂ ਮੁੜ ਜਾਓ ਯਾਰ, ਜੇ ਮੰਮੀ ਡੈਡੀ ਕੇ ਕੋ ਹੈਗੇ ਆ ਚਲੇ ਜਾਓ। ਪੈਸੇ ਪੂਸੇ ਠੀਕ ਆ, ਮੈਂ ਤਾਂ ਕਹਿੰਦਾ ਕਿਉਂਕਿ ਮੈਂ ਪੈਸੇ ਜ਼ਰੂਰ ਬਣਾ ਲਿਆ, ਪਰ ਮੇਰੇ ਮੰਮੀ ਡੈਡੀ ਰਹਿ ਨਹੀਂ ਰਹੇ ਯਾਰ। ਸੋ ਪੈਸੇ ਪੂਸੇ ਆਉਂਦੇ ਜਾਂਦੇ ਰਹਿਣੇ ਆ, ਜੇ ਕਿਸੇ ਨੇ ਜਾਣਾ ਤਾਂ ਜਾਣਾ ਚਾਹੀਦਾ। ਐ ਕਰੀ ਆਪਣੇ ਬੇਬੇ ਬੇਬੇ ਬਾਪੂ ਦੇ ਤਾੜੀ ਲਾ ਲਓ, ਫਿਰ ਗਾਂਹ ਕੰਮ ਸ਼ੁਰੂ ਕਰਦੇ ਆ।
ਪੰਜਾਬੀ ਗਾਇਕ Mankirt ਔਲਖ ਜਿਸ ਤਰੀਕੇ ਦੇ ਨਾਲ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਨੂੰ ਅਕਸਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਦੇ ਨੇ ਜਾਂ ਅਪਡੇਟਡ ਰਹਿੰਦੇ ਨੇ, ਇਸ ਦੇ ਵਿਚਕਾਰ ਉਹ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਵੀ ਕਾਫੀ ਐਕਸਪੋਜ਼ ਜਿਹੜਾ ਅਕਸਰ ਕਰਦੇ ਰਹਿੰਦੇ ਨੇ, ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਲੈ ਕੇ। ਸੋ Mankirt ਔਲਖ ਦੇ ਤਿੰਨ ਬੱਚੇ ਨੇ, ਦੋ ਜੁੜਵਾ ਕੁੜੀਆਂ ਨੇ, ਇੱਕ ਮੁੰਡਾ ਹੈ। ਮੁੰਡਾ ਜਿਹੜਾ ਹੈ ਉਹ ਕਾਫੀ ਵੱਡਾ ਹੈ ਤੇ ਬੱਚੇ ਕੁੜੀਆਂ ਜਿਹੜੀਆਂ ਨੇ ਉਹ ਛੋਟੀਆਂ ਨੇ। ਸੋ ਇਸੇ ਦੇ ਵਿਚਕਾਰ ਬਹੁਤ ਖੂਬਸੂਰਤ ਵੀਡੀਓ ਜਿਹੜੀ ਹੈ Mankirt ਔਲਖ ਨੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਮੁੰਡਾ ਆਪਣੇ ਪਿਓ ਦੀ ਸੇਵਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਜਿਹੜੀ ਛੋਟੀ ਕੁੜੀ ਆ ਉਹ ਤੋਤਲੀ ਆਵਾਜ਼ ਦੇ ਵਿੱਚ ਪਿਓ ਦੇ ਨਾਲ ਗੱਲਾਂ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੰਨੀ ਸੋਹਣੀ ਵੀਡੀਓ ਹੈ ਕਿ ਹਰ ਕਿਸੇ ਨੇ ਇਮੋਸ਼ਨਲ ਹੋ ਕੇ, ਹਰ ਕਿਸੇ ਨੇ ਭਾਵੁਕ ਹੋ ਕੇ ਇਸ ਵੀਡੀਓ ਨੂੰ ਆਪੋ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਜ਼ਰੂਰ ਕੀਤਾ ਹੈ। ਸੋ ਵੇਖਦੇ ਹਾਂ Mankirt ਔਲਖ ਦੀ ਇਹ ਖੂਬਸੂਰਤ ਵੀਡੀਓ।
ਇੱਕ ਮਿੰਟ ਵਾਪਸ ਨਾ।
ਲਾ ਦੇ, ਲਾ ਦੇ, ਲਾ ਦੇ ਸੌਕਸ।
ਲਾ ਦੋ, ਲਾ ਦੋ, ਲਾ ਦੋ। ਹਾਂ, ਓਏ wow, what's a good boy.
ਓਏ, ਕਿੱਥੇ ਚੱਲੇ ਐਮੀ? ਹੂੰ ਪਾਪਾ, ਪਾਪਾ, ਪਾਪਾ। ਓਕੇ ਓਕੇ, ਲਾਇਨ ਬਣੋ, ਲਾਇਨ ਬਣੋ, ਲਾਇਨ, ਲਾਇਨ ਬਣੋ, ਲਾਇਨ, ਲਾਇਨ, ਲਾਇਨ।
ਸਰਦੂਲ ਸਿਕੰਦਰ ਤੋਂ ਬਾਅਦ ਜੇਕਰ ਕਿਸੇ ਨੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਹੈ ਤੇ ਉਹਨਾਂ ਦੇ ਬੇਟੇ ਅਲਾਪ ਸਿਕੰਦਰ ਨੇ। ਹਾਲਾਂਕਿ ਹੂਬਹੂ ਆਪਣੇ ਪਿਓ ਵਰਗੀ ਆਵਾਜ਼ ਅਲਾਪ ਸਿਕੰਦਰ ਜਿਹੜੇ ਨੇ ਉਹ ਲੋਕਾਂ ਦੇ ਨਾਲ ਉਹਨਾਂ ਦੇ ਗੀਤ ਸਾਂਝੇ ਕਰਦੇ ਨੇ ਤੇ ਇਸੇ ਦੇ ਵਿਚਕਾਰ ਅਲਾਪ ਸਿਕੰਦਰ ਦੀ ਸੁਰਾਂ ਨੂੰ, ਉਹਨਾਂ ਦੀ ਹੇਕਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਸਰਦੂਲ ਸਿਕੰਦਰ ਦਾ ਜਿਹੜਾ ਚਿਹਰਾ ਹੈ ਉਹ ਅਲਾਪ ਸਿਕੰਦਰ ਦੇ ਚਿਹਰੇ ਦੇ ਉੱਤੇ ਜ਼ਰੂਰ ਝਲਕਦਾ ਹੈ। ਇਸੇ ਦੇ ਵਿਚਕਾਰ ਰੂਹਦਾਰ ਨਾਈਟ ਇੱਕ ਅਲਾਪ ਸਿਕੰਦਰ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਅਲਾਪ ਸਿਕੰਦਰ ਗਿਟਾਰ ਦੇ ਨਾਲ ਗੁੰਗੁਣਾਉਂਦੇ ਹੋਏ ਨਜ਼ਰ ਆਏ ਨੇ ਤੇ ਇਸੇ ਦੇ ਵਿਚਕਾਰ ਉਹਨਾਂ ਨੇ ਗੀਤ ਗਾਇਆ ਹੈ ਬੂਹੇ ਬਾਰੀਆਂ।
ਮੁਹੱਬਤ ਜਿਹੜੀ ਉਹ ਇਕੱਲੀ ਜਿਸਮਾਂ ਨਾਲ ਨਹੀਂ ਹੁੰਦੀ, ਉਹ ਤੁਹਾਡੀ ਰੂਹ ਦੇ ਨਾਲ, ਤੁਹਾਡੀ ਖੁਸ਼ਬੂ ਦੇ ਨਾਲ, ਹਵਾਵਾਂ ਨਾਲ ਵੀ ਚੱਲ ਜਾਂਦੀ ਹੈ। ਫਿਰ ਉਹ ਜਦੋਂ ਜਾਂਦੀ ਹੈ ਨਾ ਹਵਾਵਾਂ ਨਾਲ, ਫਿਰ ਉਹ ਕੱਲੇ ਕੱਲੇ ਬੂਹੇ ਬਾਰੀ ਦੇ ਉੱਤੇ ਜਾ ਕੇ ਦਸਤਕ ਦਿੰਦੀ ਹੈ। ਫਿਰ ਉਹ ਇਹ ਕਹਿੰਦੀ ਹੈ ਕਿ ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ, ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਮੈਂ ਆਵਾਂਗੀ ਹਵਾ ਬਣ ਕੇ, ਬੂਹੇ ਬਾਰੀਆਂ ਹੈ ਬੂਹੇ ਬਾਰੀਆਂ, ਬਾਜ਼ੀ ਇਸ਼ਕ ਦੀ ਜਿੱਤ ਲੂੰਗੀ ਸੋਹਣਿਆ, ਬਾਜ਼ੀ ਇਸ਼ਕ ਦੀ ਜਿੱਤ ਲੂੰਗੀ ਸੋਹਣਿਆ, ਰੱਬ ਤੋਂ ਦੁਆ ਮੰਗ ਕੇ, ਬੂਹੇ ਬਾਰੀਆਂ ਏ, ਬੂਹੇ ਬਾਰੀਆਂ। अब वो कहती है कि मैं तो आ जाती हूँ कभी हवा में, कभी खुशबू में, ਪਰ ਚੰਦਰਿਆ ਤੂੰ ਨਹੀਂ ਆਉਂਦਾ। ਔਰ ਫਿਰ ਜਦੋਂ ਤੂੰ ਨਹੀਂ ਆਉਂਦਾ ਨਾ, ਮੈਨੂੰ ਬੜੇ ਤਾਨੇ ਮਿਹਣੇ ਸਹਿਣੇ ਪੈਂਦੇ ਆ। ਫਿਰ ਉਹ ਆਪਣੀ ਕੀ ਦੁੱਖ ਵਿਅਕਤ ਕਰਦੀ ਹੈ। ਹਾਣ ਦੀਆਂ ਸਭ ਕੁੜੀਆਂ ਮੈਨੂੰ ਤਾਨੇ ਦਿੰਦੀਆਂ, ਹਾਸੇ ਹਾਸੇ ਦੇ ਵਿੱਚ ਮੈਨੂੰ ਕਮਲੀ ਕਹਿੰਦੀਆਂ। ਹਾਣ ਦੀਆਂ ਸਭ ਕੁੜੀਆਂ ਮੈਨੂੰ ਤਾਨੇ ਦਿੰਦੀਆਂ, ਹਾਸੇ ਹਾਸੇ ਦੇ ਵਿੱਚ ਮੈਨੂੰ ਕਮਲੀ ਕਹਿੰਦੀਆਂ। ਉਹ ਨਾ ਤੇਰਾ ਲੈ ਦੇਵਣ ਤਾਨੇ ਦੱਸ ਮੈਂ ਕਿੰਜ ਸਹਾਂ। ਆ ਜਾ ਸੋਹਣਿਆ, ਘਰੇ ਆ ਜਾ ਸੋਹਣਿਆ, ਆ ਜਾ ਸੋਹਣਿਆ, ਘਰੇ ਆ ਜਾ ਸੋਹਣਿਆ। ਕੱਲਿਆਂ ਗੁਜ਼ਾਰਾਂ ਕਿਵੇਂ ਰਾਤਾਂ ਕਾਲੀਆਂ, ਲੰਘਦੀਆਂ ਮੈਨੂੰ ਰੁੱਤਾਂ ਪਿਆਰ ਵਾਲੀਆਂ। ਤੇਰੇ ਬਾਝੋਂ ਜੀ ਨਹੀਂ ਲੱਗਦਾ, ਦੱਸ ਮੈਂ ਕੀ ਕਰਾਂ। ਆ ਜਾ ਸੋਹਣਿਆ, ਘਰੇ ਆ ਜਾ ਸੋਹਣਿਆ, ਆ ਜਾ ਸੋਹਣਿਆ। ਓ।
ਪੰਜਾਬੀ ਗਾਇਕਾ Afsana Khan ਨੇ ਇੱਕ ਸਨੈਪ ਸਟੋਰੀ ਅਪਲੋਡ ਕੀਤੀ ਹੈ, ਜਿਸ ਦੇ ਵਿੱਚ Afsana Khan ਆਪਣੀ ਇੱਕ ਵੱਖੋ ਵੱਖਰੀ ਰੈਸਿਪੀ ਸਾਰਿਆਂ ਦੇ ਨਾਲ ਸਾਂਝੀ ਕਰਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਉਹ ਚਾਹ ਪੀਂਦੀ ਹੋਈ ਵਿਖਾਈ ਦਿੱਤੀ ਹੈ, ਉਹ ਵੀ ਮੱਠੀਆਂ ਅਤੇ ਮਟਰੀ ਵਿੱਚ ਡੁਬੋ ਕੇ। ਹਾਲਾਂਕਿ ਇਹ ਜੋ ਉਹਨਾਂ ਦੀ ਟ੍ਰਿਕ ਹੈ, ਇਹ ਜੋ ਤਰੀਕਾ ਹੈ ਜਿਹੜਾ, ਉਹ ਕਿਤੇ ਨਾ ਕਿਤੇ Afsana Khan ਨੂੰ ਟਰੋਲ ਵੀ ਕਰਦਾ ਹੈ, ਪਰ ਇਸੇ ਦੇ ਵਿਚਕਾਰ Afsana Khan ਦੇ ਜਿਹੜੇ ਕਹਿ ਸਕਦੇ ਹਾਂ ਕਿ ਦੇਸੀ ਅੰਦਾਜ਼ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ ਕਿ ਬੇਸ਼ੱਕ ਅੱਜ Afsana Khan ਨੇ ਇੱਕ ਚੰਗਾ ਮੁਕਾਮ ਹਾਸਲ ਕਰ ਲਿੱਤਾ ਹੈ, ਬਟ ਇਸ ਦੇ ਬਾਵਜੂਦ ਵੀ Afsana Khan ਇੰਨੇ ਦੇਸੀ ਅੰਦਾਜ਼ ਦੇ ਵਿੱਚ ਸਾਰਿਆਂ ਦੇ ਸਾਹਮਣੇ ਨਜ਼ਰ ਆਈ ਹੈ। ਹਾਲਾਂਕਿ ਉਹਨਾਂ ਨੇ ਆਪਣਾ ਅੰਦਾਜ਼ ਲੁਕੋਇਆ ਨਹੀਂ ਹੈ, ਬਲਕਿ ਜਗ ਜ਼ਾਹਿਰ ਕੀਤਾ ਹੈ। ਸੋ ਵੇਖਦੇ ਹਾਂ ਇੱਕ ਖੂਬਸੂਰਤ ਵੀਡੀਓ।
ये ये मेरा कॉम्बिनेशन है खाने का। आ टूट टूट जा। हम्म।
ਤੇ ਨਾਲ ਹੀ Afsana Khan ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Afsana Khan ਇੱਕ ਮਹਿਫਲ ਦੇ ਵਿੱਚ ਬੈਠੀ ਹੋਈ ਨਜ਼ਰ ਆਈ ਹੈ ਤੇ ਇਹ ਮਹਿਫਿਲ ਸੁਰਾਂ ਦੇ ਬਾਦਸ਼ਾਹ ਜਿਹੜੇ ਮਾਸਟਰ ਸਲੀਮ ਨੇ, ਮਾਸ਼ਾ ਅਲੀ ਨੇ, ਤਾਂ ਹੋਰ ਕਈ ਵੱਡੇ ਚਿਹਰੇ ਨੇ ਜੋ ਇਸ ਮਹਿਫਿਲ ਦੇ ਵਿੱਚ ਬੈਠੇ ਹੋਏ ਨਜ਼ਰ ਆਏ ਨੇ ਤੇ Afsana Khan ਵੀ ਇਸ ਮਹਿਫਿਲ ਦਾ ਹਿੱਸਾ ਬਣਦੀ ਹੋਈ ਵਿਖਾਈ ਦਿੱਤੀ ਹੈ। ਬੀਤੇ ਦਿਨੀ ਯਾਰ ਜਿਗਰੀ ਕਸੂਤੀ ਡਿਗਰੀ ਦੀ ਇੱਕ ਪ੍ਰੈਸ ਕਾਨਫਰੰਸ ਹੋਈ, ਜਿਸ ਦੇ ਵਿੱਚ ਇਸ ਵੈਬ ਸੀਰੀਜ਼ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਫਿਲਮ ਦੀ ਅਨਾਉਂਸਮੈਂਟ ਕਰ ਦਿੱਤੀ ਗਈ। ਹਾਲਾਂਕਿ ਇਹ ਫਿਲਮ ਜਿਹੜੀ ਹੈ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਆਵੇਗੀ ਤੇ ਜਿੱਥੇ ਇਹ ਦੋਨੋਂ ਸੀਜ਼ਨ ਯਾਰ ਜਿਗਰੀ ਕਸੂਤੀ ਡਿਗਰੀ ਤੇ ਖਤਮ ਹੋਏ ਸੀ, ਉੱਥੋਂ ਹੀ ਅੱਗੇ ਕੰਟੀਨਿਊ ਕੀਤਾ ਜਾਵੇਗਾ, ਪਰ ਕੁਝ ਇਸ ਤਰੀਕੇ ਦੇ ਨਾਲ ਕੰਟੀਨਿਊ ਕੀਤਾ ਜਾਵੇਗਾ ਕਿ ਜੇਕਰ ਤੁਸੀਂ ਇਹਨਾਂ ਸੀਜ਼ਨਸ ਨੂੰ ਨਹੀਂ ਦੇਖਿਆ ਤੇ ਤੁਸੀਂ ਵੀ ਫਰੈਸ਼ ਫੀਲ ਕਰੋਗੇ। ਸੋ ਇਸੇ ਦੇ ਵਿਚਕਾਰ ਯਾਰ ਜਿਗਰੀ ਕਸੂਤੀ ਡਿਗਰੀ ਦੇ ਜਿਹੜੇ ਯਾਰ ਨੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਗੀਤ ਗੁੰਗੁਣਾਇਆ ਗੁਣਗੁਣਾਇਆ ਗਿਆ ਹੈ ਤੇ ਇਹ ਗੀਤ ਜਿਹੜਾ ਹੈ ਉਹ ਸਾਰਿਆਂ ਦੀ ਜ਼ੁਬਾਨੀ ਜ਼ਰੂਰ ਚੜਿਆ ਹੋਇਆ। ਸੋ ਸਾਰੰਗ ਨੇ ਜਿਸ ਤਰੀਕੇ ਦੇ ਨਾਲ ਇਸ ਗੀਤ ਨੂੰ ਆਵਾਜ਼ ਦਿੱਤੀ ਹੈ, ਹਰ ਕੋਈ ਹੁਣ ਇਸ ਗੀਤ ਨੂੰ ਆਪੋ ਆਪਣੀ ਸਟੋਰੀਜ਼ ਦੇ ਵਿੱਚ ਅਪਲੋਡ ਕਰਦਾ ਹੋਇਆ ਨਜ਼ਰ ਆਇਆ ਹੈ।
ਉੱਚਿਆਂ ਅੰਬਰਾਂ ਤੇ ਛੱਡ ਆਸ ਉਮੀਦ ਲਗਾਉਣੀ ਇਹਨਾਂ ਕੱਚਿਆਂ ਨੰਬਰਾਂ ਤੇ। ਜੇ ਤੂੰ ਨਾਂ ਲਿਖਵਾਉਣਾ ਚਾਹੁੰਦਾ ਇਹਨਾਂ ਉੱਚਿਆਂ ਨੰਬਰਾਂ ਤੇ, ਛੱਡ ਆਸ ਉਮੀਦ ਲਗਾਉਣੀ ਇਹਨਾਂ ਕੱਚਿਆਂ ਨੰਬਰਾਂ ਤੇ। ਉਹ ਇਲਮ ਕਦੇ ਨਹੀਂ ਮੁੱਕਦਾ, ਵੰਡਦੇ ਜੀ ਨੂੰ ਵੀ ਲੋੜ ਏ। ਯਾਰ ਗਵਾਉਣੇ ਸੌਖੇ ਨੇ ਪਰ ਪਾਉਣੇ ਨੇ ਔਖੇ। ਹੋ ਯਾਰ ਗਵਾਉਣੇ ਸੌਖੇ ਨੇ ਪਰ ਪਾਉਣੇ ਨੇ ਔਖੇ।
ਕੀ ਬਾਤ ਹੈ, ਕੀ ਸੁਪਰ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.